ਚਲੋ, ਇਹ ਗੁੜੀਆ ਕੌਣ ਹੈ? ਹਰਜਸ ਹੈ? ਕੌਣ ਹੈ ਹਰਜਸ? ਹਰਜਸ ਦੀ ਦੀਦੀ ਹੈ ਛੋਟੀ। ਨਹੀਂ ਨਹੀਂ, ਆ ਦੇਖ, ਆ ਦੇਖ, ਆ ਦੇਖ, ਗੱਲ ਕਰ ਲੈ, ਗੱਲ ਕਰ ਲੈ ਤੈ। ਕਰੋ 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 ਗੱਲ ਕਰੋ, ਕਰੋ ਕਰੋ ਜਲਦੀ। ਆ ਦੇਖੋ, ਹੈਲੋ ਗਾਇਸ ਕਹਿ ਦੇ, ਹਮ ਜਾ ਰਹੇ हैं ਘੂਮੀ ਘੂਮੀ ਕਰਨੇ।
ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਹੈ ਤੇ ਸਾਰਿਆਂ ਤੋਂ ਪਹਿਲਾਂ ਤੁਹਾਨੂੰ ਬਹੁਤ ਸਾਰਾ thank you ਮੇਰੇ ਵੱਲੋਂ। ਤੇ ਗਾਇਜ਼, ਅੱਜ ਆਪਾਂ ਤੁਹਾਨੂੰ ਮਿਲਾਉਂਦੇ ਹਾਂ, ਦੇਖੋ ਕਿੱਥੇ ਚੱਲੇ ਆਪਾਂ, ਚੱਲੇ ਹਾਂ ਖਰੜ। ਤੇ ਆਹ ਦੇਖੋ, ਤੁਹਾਨੂੰ ਮੈਂ ਕਿਹਾ ਖਰੜ ਜਾਂਦੇ ਆ ਤੇ ਵਲੌਗ ਦੀ ਸ਼ੁਰੂਆਤ ਕਰ ਲੈਣੀ। ਅੱਜ ਚੱਲੇ ਆ ਬੱਚਿਆਂ ਦੇ ਕੋਲ ਤੇ ਵਲੌਗ ਦੀ ਸ਼ੁਰੂਆਤ ਆ। ਦੇਖ ਲਓ ਬਾਹਰ ਦਾ ਵਿਊ। ਤੇ ਆ ਆਪਾਂ ਇੱਧਰ ਆ ਗਏ ਸੀਗੇ ਬੇਟੇ ਦੇ ਫਲੈਟ ਤੇ। ਤੇ ਆ ਦੇਖ ਲਓ, ਤੁਹਾਨੂੰ ਦਿਖਾਨੀ ਆ, ਇਹ ਹੈ ਹਰਪ੍ਰੀਤ ਸਿੰਘ ਮੇਰੇ ਬੱਚੇ ਦਾ ਫਲੈਟ। ਤੇ ਆ ਦੇਖ ਲਓ, ਸੁੱਤਾ ਪਿਆ ਆਰਾਮ ਨਾਲ ਉੱਧਰ। ਤੇ ਆਹ ਦੇਖੋ, ਇਹਨਾਂ ਨੇ ਕਿੰਨਾ ਖਲਾਰ ਪਾਇਆ, ਭਾਂਡੇ ਰੱਖੇ ਹੋਏ ਆ। ਕਦੀ ਕਦੀ ਆਪਣੇ ਆਪ ਬਣਾ ਕੇ ਖਾਂਦੇ ਆ ਤੇ ਖਲਾਰਾ ਦੇਖ ਲਓ ਇਹਨਾਂ ਨੇ ਕਿੰਨਾ ਪਾਇਆ। ਤੇ ਆ ਦੇਖਦੇ ਆ ਕੁੱਕਰ 'ਚ ਇਹਨੇ ਕੀ ਭਿਗੋ ਕੇ ਰੱਖਿਆ, ਕੀ ਬਣਾਇਆ, ਦੇਖਦੇ ਆ ਕਿ ਸਬਜ਼ੀ ਬਣੀ ਪਈ ਹੈ। ਤੇ ਲਓ ਜੀ, ਇਹਦੇ ਵਿੱਚ ਭਿਗੋਏ ਨੇ ਛੋਲੇ, ਕਾਲੇ ਛੋਲੇ। ਬਾਕੀ ਮੈਂ ਪੁੱਛਦੀ ਇਹਨੇ ਕੀ ਬਣਾਉਣਾ। ਛੋਲੇ ਮੈਂ ਬੋਇਲਡ ਕਰ ਦੇਣੀ, ਜੇਕਰ ਸਬਜ਼ੀ ਬਣਾਉਣੀ ਹੈ ਤੇ ਮੈਂ ਸਬਜ਼ੀ ਬਣਾ ਦੂੰਗੀ, ਤੇ ਜੇ ਪੰਗੂਰ ਬਣਾਉਣੇ ਪੰਗੂਰ ਬਣਾ ਦੂੰਗੀ, ਜੇ ਇਸ ਤਰ੍ਹਾਂ ਖਾਣੇ ਤੇ ਜਿੱਦਾਂ ਵੀ ਖਾਣੇ ਹੋਣਗੇ। ਪਤਾ ਨਹੀਂ ਹੁਣ ਉੱਠਣਗੇ ਤੇ ਦੇਖਦੀ ਹਾਂ, ਕਿਉਂਕਿ ਰਾਤ ਦਾ ਡਿਊਟੀ ਹੁੰਦੀ ਹੈ ਨਾ, ਤੇ ਤੁਹਾਨੂੰ ਪਤਾ ਹੀ ਹੈ ਫਿਰ ਰਾਤ ਸਾਰੀ ਰਾਤ ਇਹ ਸੌਂਦਾ ਨਹੀਂ ਹੈਗਾ। ਤੇ ਸੁੱਤੇ ਹੁੰਦੇ ਮੈਂ ਕਿਹਾ ਚਲੋ ਜਦ ਤੱਕ ਮੈਂ ਰਸੋਈ ਸਾਫ਼ ਕਰ ਲਾਂ। ਚਾਹ ਪਾਣੀ ਪੀ ਲਿਆ ਸੀਗਾ ਮੈਂ, ਕੋਲਡ ਡਰਿੰਕ ਵਗੈਰਾ ਲੈ ਲਈ ਸੀ ਆ ਕੇ, ਤੇ ਇੱਧਰ ਹੁਣ ਰਸੋਈ ਸਾਫ਼ ਕਰ ਦਾਂਗੀ। ਸਾਰੀ ਰਸੋਈ ਸਾਫ਼ ਸੁਥਰੀ ਕਰਕੇ ਤਾਂ ਹੀ ਆਪਣੇ ਘਰ ਦੇ ਕੰਮਾਂ ਦੀ ਸ਼ੁਰੂਆਤ ਕਰਾਂਗੀ। ਤੇ ਬਾਕੀ ਦੇਖਦੇ ਹਾਂ ਜੀ। ਆਹ ਦੇਖ ਲਓ, ਡਾਈਨਿੰਗ ਟੇਬਲ ਦਾ ਹਾਲ ਦੇਖ ਲਓ ਕੀ ਕੀਤਾ ਪਿਆ, ਖਲਾਰ, ਡੱਬੇ, ਪਤਾ ਨਹੀਂ ਕੀ ਕੁਛ ਰੱਖਿਆ ਹੋਇਆ। ਤੇ ਇੱਧਰ ਪਹਿਲਾਂ ਮੈਂ ਕਿਹਾ ਚਲੋ ਡਸਟਿੰਗ ਕਰ ਲੈਂਦੀ ਹਾਂ, ਫਿਰ ਬਾਅਦ 'ਚ ਉਸ ਤੋਂ ਬਾਅਦ ਆਪਣਾ ਸਾਰੇ ਘਰ ਦੀ ਸਾਫ਼ ਸਫਾਈ। ਮੈਨੂੰ ਜਦੋਂ ਹੁਣ ਆਉਂਦੀ ਹੁੰਦੀ ਆ ਨਾ, ਮੈਨੂੰ ਸਭ ਤੋਂ ਪਹਿਲਾਂ ਹੀ ਹੁੰਦਾ ਬਹੁਤ ਖਲਾਰਾ ਪਾ ਕੇ ਰੱਖਦੇ ਆ। ਤੇ ਵਿਚਾਰੇ ਜਿੰਨਾ ਕਰਦੇ ਕਰ ਵੀ ਲੈਂਦੇ ਆ ਨਿਆਣੇ, ਜਿੰਨਾ ਹੁੰਦਾ ਇਹਨਾਂ ਕੋਲੋਂ, ਹੈ ਨਾ। ਬੱਚਿਆਂ ਦਾ ਤਾਂ ਇੱਦਾਂ ਹੀ ਹੁੰਦਾ, ਜਦ ਤੱਕ ਤੁਹਾਨੂੰ ਪਤਾ ਔਰਤਾਂ ਦੇ ਬਿਨਾਂ ਤੇ ਕੁਛ ਵੀ ਨਹੀਂ ਹੁੰਦਾ। ਤੇ ਹਰਪ੍ਰੀਤ ਸਿੰਘ ਦੀ ਹੁਣ ਆਪਾਂ ਕਰਾਂਗੇ ਵਿਆਹ, ਦੇਖਦੇ ਫਿਰਦੇ ਆ ਕੁੜੀ ਇਹਦੇ ਮਤਲਬ ਦੀ ਮਿਲ ਜੇ ਤੇ ਹੁਣੇ।
ਉਹ ਲਿਆ ਨਾ ਕਲੀਨਰ। ਕੈਮਰਾ ਸਾਫ਼ ਕਰ, ਡਸਟਿੰਗ ਨਹੀਂ ਕਰਨੀ, ਕੁਛ ਨਹੀਂ ਕਰਨਾ। ਉਹ ਨਹੀਂ ਅਖਬਾਰ ਹੈਗਾ ਹੈ।
ਡਸਟਬਿਨ ਕਿੱਥੇ?
ਬਾਰੀ। ਤੇ ਲੋ ਜੀ, ਇੱਧਰ ਮੈਂ ਝਾੜੂ ਮਾਰ ਲਿਆ ਸੀ। ਝਾੜੂ ਮਾਰ ਕੇ ਫਿਰ ਮੈਂ ਕਿਹਾ ਚਲੋ ਹੁਣ ਵਾਈਪਰ ਦੇ ਨਾਲ ਨਾ ਪੋਚਾ ਮਾਰ ਦਿੰਦੀ ਹਾਂ। ਤੇ ਆਹ ਦੇਖ ਲਓ ਕਿੰਨਾ ਡਸਟ ਨਿਕਲਿਆ, ਤੇ ਹੁਣ ਪੋਚਾ ਮਾਰ ਕੇ ਸਾਫ਼ ਸੁਥਰਾ ਹੋ ਜਾਏਗਾ। ਇੱਥੇ ਇੱਕ ਵਧੀਆ ਰਹਿੰਦਾ, ਠੰਡਾ, ਬਹੁਤ ਅੱਛਾ ਮੌਸਮ ਰਹਿੰਦਾ ਇੱਥੇ। ਇੱਥੇ ਗਰਮੀ ਨਹੀਂ ਹੈਗੀ। ਇੱਕ ਚੀਜ਼ ਦੇਖੀ ਹੈ ਮੈਂ, ਇੱਥੇ ਬੜੀ ਅੱਛੀ ਅੱਛੀ ਹਵਾ ਚੱਲਦੀ ਹੈ ਤੇ ਬਾਹਰ ਦਾ ਵਿਊ ਵੀ ਬਹੁਤ ਅੱਛਾ ਇੱਥੇ ਦਾ। ਤੇ ਆਹ ਦੇਖੋ ਜੀ, ਮੈਂ ਕਿਹਾ ਮੈਂ ਵਾਈਪਰ ਨਾਲ ਪੋਚਾ ਮਾਰ ਲੈਂਦੀ। ਬਾਕੀ ਜੋ ਵੀ ਕੰਮ ਕਰਾਂਗੇ ਉਸੇ ਤਰ੍ਹਾਂ ਮੇਰੇ ਅੱਜ ਦੇ ਜਿੰਨੇ ਦਿਨ, ਇੱਕ ਦੋ ਤਿੰਨ ਦਿਨ, ਜਿੰਨੇ ਦਿਨ ਵੀ ਰਵਾਂਗੇ ਤੁਹਾਡੇ ਨਾਲ, ਉਸੇ ਤਰ੍ਹਾਂ ਹੀ ਵਲੌਗ ਦੀ ਸ਼ੁਰੂਆਤ ਕਰਾਂਗੇ। ਤੇ ਦੋ ਤਿੰਨ ਦਿਨਾਂ ਬਾਅਦ ਇੱਥੇ ਪ੍ਰੀਤ ਦੀ ਬੂਆ ਜੀ ਰਹਿੰਦੇ ਆ ਤੇ ਉਹਨਾਂ ਦੇ ਪ੍ਰੋਗਰਾਮ ਵੀ ਹੈ। ਬਾਕੀ ਦੇਖਦੇ ਹਾਂ ਜੀ, ਤੁਹਾਨੂੰ ਉਹ ਵੀ ਵਲੌਗ ਜ਼ਰੂਰ ਸ਼ੇਅਰ ਸ਼ੇਅਰ ਕਰੂੰਗੀ, ਰੌਣਕ ਮੇਲਾ। ਬਾਕੀ ਸਾਰਿਆਂ ਦਾ ਤੁਹਾਡਾ ਬਹੁਤ ਸਾਰਾ ਦਿਲੋਂ ਸ਼ੁਕਰੀਆ, ਮੇਰੇ ਚੈਨਲ ਨੂੰ ਇੰਨਾ ਪਿਆਰ ਦਿੰਦੇ ਹੋ, ਮੇਰੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ ਤੇ ਮੈਨੂੰ ਇੰਨਾ ਸਪੋਰਟ ਕਰਦੇ ਹੋ। ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਤੇ thank you so ਮੱਚ। ਪਰਮਾਤਮਾ ਤੁਹਾਨੂੰ ਹਰ ਖੁਸ਼ੀਆਂ ਦੇਵੇ ਤੇ ਤਦ ਤੱਕ ਬਨੇ ਰਹੋ ਤੁਸੀਂ।
ਫੋਨ ਵੱਜ ਰਿਹਾ।
ਹਰਜ ਹਰਸ਼, ਹਰਸ਼, ਬੋਇਲਡ ਤਾਂ ਹੋ ਗਏ ਬੇਟੇ। ਹਾਂ, ਕੀ ਕਰਨਾ ਮੈਨੂੰ ਦੱਸ ਦੇ। ਪਾਣੀ ਸੁਕਾਵਾਂ ਇਹਦਾ?
ਬਰੀਕ ਬਰੀਕ ਕੱਟ ਬੇਟੇ। ਲੋ ਜੀ, ਇਹ ਉਬਾਲੇ ਸੀ ਛੋਲੇ, ਹੁਣ ਇਹਦੀ ਸਬਜ਼ੀ ਕੈਂਸਲ ਹੋ ਗਈ ਤੇ ਇੱਧਰ ਪੰਗੂਰ, ਕਿਉਂਕਿ ਥੋੜੇ ਜਿਹੇ ਕਮ ਸੇ ਕਮ ਕੋਲੀ ਤਾਂ ਭਿਉਂ ਲੈਂਦਾ।
ਮੈਂ ਤਾਂ ਆਪਣੇ ਦੋ ਜਣੇ ਹਿਸਾਬ ਨਾਲ।
ਤੁਸੀਂ ਕੀ ਬਣਾਉਣਾ ਸੀ ਸਬਜ਼ੀ?
ਮੈਂ ਹੀ ਬਣਾਉਣਾ ਸੀ।
ਹੈਂ, ਖਾਣ ਵਾਸਤੇ? ਦੇਖੋ ਜੀ, ਇਹ ਹਲਵਾਈ ਹੈ, ਹਲਵਾਈ ਸਿੰਘ ਕਰ ਰਹੇ ਨੇ ਚੋਪਿੰਗ।
ਬੋਇਲਡ ਛੋਲੇ ਪਏ ਹੋਣ ਤੇ ਉਹਦੇ ਲਈ ਸੌਖਾ ਤਰੀਕਾ ਖਾਣ ਲਈ।
ਹਾਂਜੀ।
ਵੇਸਟੇਜ ਤੋਂ ਬਚੋ।
ਕਿਹਦੇ ਤੋਂ ਬਚੋ?
ਵੇਸਟੇਜ।
ਵੇਸਟੇਜ। ਸੂਪ ਵੀ ਬਣ ਜਾਣਾ ਸੀ ਇੰਨਾ ਵਧੀਆ।
ਯਾ ਸੂਪ ਬਣਾਓ ਫਿਰ।
ਹਰੀਆਂ ਮਿਰਚਾਂ ਕੱਟ। ਬਸ ਹੁਣ ਮੈਂ ਉਹ ਕਰਤਾ ਨਾ।
ਕੀ ਕਰਤਾ? ਇਹਦੇ 'ਚ ਇੱਕ ਟੋਮੈਟੋ ਦਾ ਪਾ ਲੈਂਦੇ ਆਪਾਂ, ਉਹ ਸੂਪ ਬਣਾਉਂਦੇ ਇਹਦਾ।
ਬਸ ਹੁਣ ਉਹ ਸੂਪ ਸਾਪ ਨਹੀਂ, ਹੁਣ ਇਦਾਂ ਹੀ ਉਹ ਬਣਾ ਲੈ ਚਾਟ ਇਹਦੀ। ਸੂਪ ਨਹੀਂ, ਨਿੰਬੂ ਪਾ ਕੇ, ਹਰੀਆਂ ਮਿਰਚਾਂ ਪਾ ਕੇ, ਟਮਾਟਰ ਪਾ ਕੇ ਵਧੀਆ ਤਰੀਕੇ ਨਾਲ। ਲੋ ਗਾਇਜ਼, ਇਹ ਇਕੱਠੀ ਕੀਤੀ ਹੋਈ ਹੈ ਮਲਾਈ ਤੇ ਹੁਣ ਇਹਦਾ ਆਪਾਂ ਬਣਾ ਦਾਂਗੇ ਮੱਖਣ। ਮੱਖਣ ਬਣ ਜੂਗਾ ਇਹਦਾ। ਖੁੱਲਾ ਭਾਂਡਾ ਚਾਹੀਦਾ ਸੀ, ਹਨਾ? ਲੈ, ਮੈਂ ਉਹਦੇ ਚ ਕੱਢਦੇ ਹਾਂ। ਨਿੰਬੂ ਬਥੇਰੇ ਨੇ ਵੈਸੇ, ਨਿੰਬੂ ਜ਼ਿਆਦਾ ਖੱਟਾ ਹੋ ਜਾਏਗਾ ਹਰਸ਼।
ਖੱਟਾ ਕਿਉਂ ਹੈ ਹੀ ਨਹੀਂ ਇਹਨਾਂ ਚ ਰਸ।
ਤੇ ਲੋ ਜੀ, ਆਹ ਨਿਕਲ ਗਿਆ ਮੱਖਣ ਆਪਣਾ ਔਰ ਪੈਟ ਨਾਲ।
ਹਰਜਸ, ਬੰਦ ਕਰ ਬੇਟਾ।
ਸੌਫਟ ਸੌਫਟ ਕਿਉਂ ਹੋਇਆ ਪਿਆ?
ਪਕੜੋ।
ਖਾਣਾ ਮੇਰੇ ਪੁੱਤ ਨੇ? ਏਜਸ ਖਾਏਗਾ? ओ मेरा मिट्टू खाएगा। हरजस के घर पे भी है। ओके।
ਪਲੇਟ ਚੱਕੋ।
ਮੈਂ ਤਾਂ ਆਪ ਦੇਖੀ।
ਹਰਜਸ ਪ੍ਰਸ਼ਾਦ ਖਾਏਗਾ। ਹੁਣ ਜਸਪ੍ਰੀਤ ਜੀ ਕਰਨਗੇ ਕੁਕਿੰਗ। ਚਲੋ।
ਪੂਰੀ।
ਡੋਂਗਾ ਵੱਡਾ ਨਹੀਂ ਚਾਹੀਦਾ ਹਨਾ, ਛੋਟਾ ਹੈ ਤਾਂ ਮੈਂ ਦਿੰਦੀ ਹਾਂ ਚਿਰਮਚੀ।
ਹੂੰ। ਹੈਗਾ ਵੱਡਾ।
ਇੱਦਾਂ ਤੋਂ ਉਛਾਲ ਲੈ।
ਨਿੰਬੂ ਪਾ ਦੇ।
ਨਿੰਬੂ ਨਿਚੋੜਨੀ ਹੋਣੀ, ਬੀਜ ਕੱਢ ਦੋ। ਇਹ ਨਮਕ ਹੈ, ਨਮਕ ਪਹਿਲਾਂ ਹੀ ਥੋੜ੍ਹਾ ਜਿਹਾ ਉਹ ਸੀਗਾ। ਤਿੰਨ ਤਿੰਨ ਬੰਦਿਆਂ ਨੇ ਇੱਕ ਚਾਟ ਬਣਾਈ ਹੈ। ਕਿਤੇ ਮੈਂ ਸਬਜ਼ੀ ਬਣਾ ਦਿੰਦੀ ਹਾਂ ਇਹਦੀ, ਇਹ ਕਹਿੰਦਾ ਇੱਦਾਂ ਹੀ ਖਾਣੀ। ਹਰਜਸ ਕੀ ਖਾਏਗਾ? ਉਹ ਵੀ ਮੋਮੋਜ਼ ਹੈ। ਇਹ ਵੀ ਇਕੱਠੇ ਹੀ ਲਿਆ, ਅਲੱਗ ਅਲੱਗ ਨਹੀਂ ਲਿਆਇਆ। ਹਰਜਸ ਕੀ ਖਾ ਰਿਹਾ ਹੈ?
ਤੇ ਲਓ ਜੀ, ਛੋਲਿਆਂ ਦੇ ਤੇ ਚਾਟ ਬਣਾ ਕੇ ਖਾ ਲਈ ਤੇ ਹੁਣ ਬਣਾਵਾਂਗੀ ਮੈਂ, ਲਿਆਂਦਾ ਹੋਇਆ ਇਹਨਾਂ ਨੇ ਕਟਹਲ, ਕਟਹਲ ਬਣਾਵਾਂਗੀ। ਕਟਹਲ ਮੈਂ ਨਾ ਬਹੁਤ ਸੌਖੇ ਤਰੀਕੇ ਨਾਲ ਬਣਾਉਂਦੀ ਹੁੰਦੀ ਹਾਂ। ਦੇਖੋ, ਕਟਹਲ ਧੋ ਲਿਆ ਆਪਾਂ, ਅੱਛੀ ਤਰ੍ਹਾਂ ਵਾਸ਼ ਕਰਕੇ ਤੇ ਇਹਨੂੰ ਆਪਾਂ ਫਰਾਈ ਕਰ ਲੈਣਾ, ਠੀਕ ਹੈ ਜੀ। ਆ ਦੇਖੋ ਗਾਇਜ਼, ਮੈਂ ਫਰਾਈ ਕਰ ਲਿਆ ਬਿਲਕੁਲ। ਇਹਨੂੰ ਬਹੁਤ ਅੱਛੀ ਤਰ੍ਹਾਂ ਆਪਾਂ ਫਰਾਈ ਕਰ ਲੈਣਾ ਤੇ ਉਹਦੇ ਦੇ ਵਿੱਚ ਜੋ ਜੋ ਮਟੀਰੀਅਲ ਪਾਉਂਗੀ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਦੇਖੋ ਜੀ, ਹਰੀਆਂ ਮਿਰਚਾਂ, ਲਸਣ, ਅਦਰਕ ਤੇ ਪਿਆਜ਼ ਇਹ ਮੈਂ ਕੱਟ ਲਏ ਨੇ, ਠੀਕ ਹੈ। ਇਹਨਾਂ ਨੂੰ ਨਾ ਗ੍ਰਾਈਂਡ ਕਰ ਲੈਣਾ। ਗ੍ਰਾਈਂਡ ਕਰਕੇ ਆ ਦੇਖੋ, ਇਦਾਂ ਦਾ ਮਸਾਲਾ ਬਣਾ ਲੈਣਾ ਗ੍ਰੇਵੀ ਲਈ। ਇਹਦੇ ਨਾਲ ਬਹੁਤ ਅੱਛਾ ਬਣਦਾ। ਮੈਂ ਪਹਿਲਾਂ ਬਣਾਇਆ ਸੀਗਾ ਤੇ ਇਹ ਵਾਲਾ ਕਟਹਲ ਮੈਂ ਜਿਹੜਾ ਮਸਾਲੇ ਵਾਲਾ ਬਣਾਉਂਦੀ ਨਾ, ਬਹੁਤ ਟੇਸਟੀ ਬਣਦਾ। ਤੇ ਹੁਣ ਆਪਾਂ ਤੇਲ ਕੱਢ ਲਿਆ, ਬਾਕੀ ਥੋੜ੍ਹਾ ਜਿਹਾ ਤੇਲ ਇਹਦੇ 'ਚ ਰੱਖ ਕੇ ਫਰਾਈ ਕਰਕੇ ਮੈਂ ਰੱਖ ਲਏ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਚੰਗੀ ਤਰ੍ਹਾਂ ਮਸਾਲਾ ਭੁੰਨ ਲੈਣਾ, ਜਿਵੇਂ ਆਪਾਂ ਨੋਰਮਲ ਸਬਜ਼ੀਆਂ ਦਾ ਮਸਾਲਾ ਭੁੰਨਦੇ ਹਾਂ ਨਾ, ਤੇ ਕਟਹਲ ਬਹੁਤ ਟੇਸਟੀ ਬਣਦਾ। ਇਸ ਤਰ੍ਹਾਂ ਬਣਾਉਣ ਨਾਲ ਨਾ ਬਿਲਕੁਲ ਇੰਨਾ ਟੇਸਟੀ ਕਿ ਤੁਸੀਂ ਖਾਓਗੇ ਤੇ ਤੁਹਾਡਾ ਸੱਚੀ ਮਨ ਖੁਸ਼ ਹੋ ਜਾਏਗਾ। ਤੇ ਆ ਦੇਖੋ, ਇਹਨੂੰ ਆਪਾਂ ਅੱਛੀ ਤਰ੍ਹਾਂ ਜਿਵੇਂ ਨੋਰਮਲ ਸਭ ਮਸਾਲਾ ਭੁੰਨਦੇ ਆ, ਉੱਧਰ ਭੁੰਨ ਲੈਣਾ ਤੇ ਆਪਾਂ ਤਦ ਤੱਕ ਕੱਟ ਲੈਣੇ ਆਪਣੇ ਟਮਾਟਰ। ਤੇ ਆ ਦੇਖੋ ਜੀ, ਟਮਾਟਰ ਕੱਟ ਕੇ ਤੇ ਆਪਾਂ ਇਹਦੀ ਬਣਾ ਲੈਣੀ ਹੈ ਗ੍ਰੇਵੀ, ਠੀਕ ਹੈ ਜੀ। ਇਹਦੀ ਐਨ ਆਪਾਂ ਪੀਸ ਕੇ ਇਹਨੂੰ ਰੱਖ ਕੇ ਤੇ ਮਸਾਲਾ ਹੁਣ ਜਦੋਂ ਸਾਡਾ ਲੱਗ ਜਾਏਗਾ ਨਾ ਥੋੜ੍ਹਾ ਥੋੜ੍ਹਾ ਭੁੰਨਣ, ਘਿਓ ਛੱਡਣ ਲੱਗ ਜਾਂਦਾ। ਤੇ ਆਹ ਦੇਖੋ ਜੀ, ਅੱਛੀ ਤਰ੍ਹਾਂ ਥੋੜ੍ਹਾ ਬਰਾਊਨ ਹੋ ਜਾਣਾ, ਫਿਰ ਇਹਦੇ ਵਿੱਚ ਆਪਾਂ ਪਾ ਦੇਣਾ ਥੋੜ੍ਹਾ ਜਿਹਾ ਨਮਕ, ਠੀਕ ਹੈ, ਜਿਵੇਂ ਨੋਰਮਲ ਆਪਣੇ ਟੇਸਟ ਅਨੁਸਾਰ ਤੁਸੀਂ ਪਾ ਸਕਦੇ ਹੋ। ਨਮਕ ਪਾ ਲਓ, ਥੋੜ੍ਹੀ ਜਿਹੀ ਪਾ ਲੈਣੀ ਆਪਾਂ ਫਿਰ ਹਲਦੀ। ਉਸ ਤੋਂ ਬਾਅਦ ਫਿਰ ਜਿਵੇਂ ਆਪਣਾ ਨਮਕ, ਮਿਰਚ, ਮਸਾਲਾ ਜੋ ਵੀ ਤੁਸੀਂ ਟੇਸਟ ਅਨੁਸਾਰ ਪਾਉਣਾ, ਥੋੜ੍ਹਾ ਗਰਮ ਮਸਾਲਾ, ਥੋੜ੍ਹੀਆਂ ਦੇਗੀ ਮਿਰਚ, ਥੋੜ੍ਹੀ ਲਾਲ ਮਿਰਚ, ਸਾਰਾ ਕੁਛ ਪਾ ਕੇ ਅਤੇ ਇਹਨੂੰ ਅੱਛੀ ਤਰ੍ਹਾਂ ਆਪਾਂ ਮਸਾਲੇ ਨੂੰ ਜਿਵੇਂ ਆਮ ਭੁੰਨਦੇ ਨਾ, ਉੱਦਾਂ ਭੁੰਨ ਲੈਣਾ। ਆਹ ਦੇਖੋ ਜੀ, ਸਾਡਾ ਮਸਾਲਾ ਬਹੁਤ ਅੱਛੀ ਤਰ੍ਹਾਂ ਜਿਵੇਂ ਰਲਾ ਕੇ ਭੁੰਨ ਲੈਣਾ। ਫਿਰ ਇਹਦੇ ਵਿੱਚ ਹੀ ਆਪਾਂ ਪਾ ਦਾਂਗੇ ਜਿਹੜੇ ਆਪਣੇ ਟਮਾਟਰ ਆ। ਦੇਖੋ, ਜਿਹੜਾ ਫਰਾਈ ਕੀਤਾ ਨਾ, ਇਹ ਵਾਲਾ ਕਟਹਲ ਆ। ਅਤੇ ਠੀਕ ਹੈ, ਹੁਣ ਅੱਛੀ ਤਰ੍ਹਾਂ ਇਹਨੂੰ ਮਸਾਲਾ ਦੇਖੋ ਥੋੜ੍ਹਾ ਰੰਗ ਛੱਡ ਗਿਆ ਨਾ, ਜਿਵੇਂ ਘਿਓ ਛੱਡਣਾ ਸ਼ੁਰੂ ਕਰ ਦਿੰਦਾ। ਥੋੜ੍ਹੀ ਜਿਹੀ ਮੈਂ ਇਹਦੇ ਵਿੱਚ ਫਿਰ ਨਾ ਦੇਗੀ ਮਿਰਚ ਪਾਤੀ। ਇਹਦੇ ਨਾਲ ਨਾ ਸਬਜ਼ੀ ਦੀ ਰੰਗਤ ਬਹੁਤ ਸੋਹਣੀ ਆ ਜਾਂਦੀ ਹੈ ਅਤੇ ਬਸ ਇਹ ਰੰਗਤ ਲਈ ਵਧੀਆ ਹੁੰਦੀ ਹੈ, ਜਿਹਨੂੰ ਕਸ਼ਮੀਰੀ ਮਿਰਚ ਵੀ ਕਹਿ ਦਿੰਦੇ ਆ, ਹੈ ਨਾ। ਅਤੇ ਆਹ ਦੇਖੋ, ਇਹਨੂੰ ਅੱਛੀ ਤਰ੍ਹਾਂ ਕਰਕੇ ਆਪਣਾ ਮਸਾਲਾ ਬਹੁਤ ਅੱਛੀ ਤਰ੍ਹਾਂ ਆਪਾਂ ਭੁੰਨ ਲੈਣਾ। ਭੁੰਨ ਕੇ ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਕਟਹਲ ਹੈ, ਨਹੀਂ ਸੋਰੀ, ਟਮਾਟਰ ਪਾਵਾਂਗੇ। ਟਮਾਟਰ ਆਪਾਂ ਗ੍ਰਾਈਂਡ ਕਰਕੇ ਰੱਖੇ ਹੋਏ ਆ ਨਾ, ਅਤੇ ਇਹਨੂੰ ਵੀ ਚੰਗੀ ਤਰ੍ਹਾਂ ਆਪਾਂ ਭੁੰਨ ਲਾਂਗੇ। ਫਿਰ ਇਹਨੂੰ ਚੰਗੀ ਤਰ੍ਹਾਂ ਮਸਾਲਾ ਭੁੰਨ ਕੇ ਕਰਕੇ ਅਤੇ ਫਿਰ ਇਹਦੇ ਵਿੱਚ ਪਾ ਦਾਂਗੇ ਕਟਹਲ। ਕਟਹਲ ਇਹਨਾਂ ਬਣ ਕੇ ਇੱਕਦਮ ਸਾਡਾ ਤਿਆਰ ਹੋ ਜਾਂਦਾ ਅਤੇ ਬਹੁਤ ਟੇਸਟੀ ਵੀ ਬਣਦਾ। ਤੁਸੀਂ ਬਣਾ ਕੇ ਦੇਖਿਓ, ਸੱਚੀ ਬਹੁਤ ਸਵਾਦ ਬਣਦਾ। ਅਤੇ ਮੈਂ ਕਿਹਾ ਚਲੋ ਇਹ ਵੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਦਾ। ਅਤੇ ਛੋਲੇ ਤਾਂ ਇਹਨਾਂ ਨੇ ਬੋਇਲਡ ਕਰਵਾਏ ਸੀ ਬੇਟੇ ਨੇ, ਇੱਦਾਂ ਹੀ ਚਾਟ ਚੂਟ ਬਣਾ ਕੇ ਖਾ ਲਈ, ਤੁਸੀਂ ਦੇਖਿਆ ਹੀ ਹੈ। ਬਾਕੀ ਮੇਰੇ ਇੱਥੇ ਦੇ ਵਲੋਗ ਨੂੰ ਵੀ ਉਸੇ ਤਰ੍ਹਾਂ ਹੀ ਪਿਆਰ ਦਈਓ, ਠੀਕ ਹੈ। ਅਤੇ ਆਹ ਦੇਖੋ, ਹੁਣ ਮਸਾਲਾ ਭੁੰਨ ਕੇ ਆਪਾਂ ਇਹਦੇ ਵਿੱਚ ਪਾ ਦਿੱਤੇ ਨੇ ਕਟਹਲ ਫਰਾਈ ਕੀਤਾ ਹੋਇਆ। ਸਭ ਦੇ ਆਪਣੇ ਆਪਣੇ ਤਰੀਕੇ ਹੁੰਦੇ, ਵੈਸੇ ਕਈ ਤਰੀ ਵਾਲਾ ਵੀ ਬਣਾ ਲੈਂਦੇ, ਪਰ ਅਸੀਂ ਤਰੀ ਵਾਲਾ ਨਾ ਅੱਛਾ ਨਹੀਂ ਲੱਗਦਾ ਹੈਗਾ। ਸਾਨੂੰ ਇਹ ਵਾਲਾ ਕਟਹਲ ਬਹੁਤ ਟੇਸਟੀ ਲੱਗਦਾ, ਬਹੁਤ ਸਵਾਦ ਵੀ ਬਣਦਾ ਅਤੇ ਇਹ ਰੋਟੀ ਨਾਲ, ਫੁਲਕੇ ਨਾਲ ਖਾਓ, ਪਰੌਂਠੇ ਨਾਲ ਖਾਓ, ਬਹੁਤ ਅੱਛਾ ਲੱਗਦਾ। ਅਤੇ ਇਹ ਬਣਾ ਕੇ ਦੇਖੋ ਕਟਹਲ ਕਰਤਾ ਤਿਆਰ। ਅਤੇ ਮੇਰੀ ਵੀਡੀਓ ਨੂੰ ਉੱਦਾਂ ਹੀ ਪਿਆਰ ਦੇਣਾ ਤੁਸੀਂ, ਉੱਦਾਂ ਹੀ ਦੇਣਾ, ਮੈਨੂੰ ਅੱਛੇ ਅੱਛੇ ਕਮੈਂਟ ਕਰਨੇ ਪਲੀਜ਼ ਤੁਸੀਂ ਸਾਰਿਆਂ ਨੇ, ਠੀਕ ਹੈ। ਬਾਕੀ ਤੁਹਾਡਾ ਦਿਲੋਂ ਸ਼ੁਕਰੀਆ, ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਖੁਸ਼ ਰਹੋ। ਸਤਿ ਸ਼੍ਰੀ ਅਕਾਲ, ਬਾਏ ਬਾਏ।